ਸਤਿਕਾਰਯੋਗ ਅਧਿਆਪਕ ਸਾਹਿਬਾਨ, ਗਰਮੀ ਦੀਆਂ ਛੁੱਟੀਆਂ ਦੀ ਸ਼ੁਰੂਆਤ ਵਿੱਚ ਆਪਾਂ ਇੱਕ ਸਮਰ ਕੈਂਪ ਲਗਾਏ ਸੀ ਆਪਣੇ ਸਕੂਲਾਂ ਵਿੱਚ, ਭਾਰਤੀ ਭਾਸ਼ਾ ਸਮਰ ਕੈਂਪ। ਇਸ ਦੇ ਰਿਗਾਰਡਿੰਗ ਹੁਣ ਭਾਰਤ ਸਰਕਾਰ ਦੇ ਹੁਕਮਾਂ ਅਧੀਨ SCERT Punjab ਵੱਲੋਂ ਇੱਕ ਲੈਟਰ ਆਈ ਹੈ, ਭਾਰਤੀ ਭਾਸ਼ਾ ਸਮਰ ਕੈਂਪ 2025 ਦੇ ਭਾਗੀਦਾਰ ਵਿਦਿਆਰਥੀਆਂ ਨੂੰ ਸਰਟੀਫਿਕੇਟ ਦੇਣ ਸੰਬੰਧੀ। ਸੋ ਇਸ ਪੱਤਰ ਦੇ ਮੁਤਾਬਕ ਇਹ ਜਿਹੜੇ ਵਿਦਿਆਰਥੀਆਂ ਨੇ ਇਸ ਸਮਰ ਕੈਂਪ ਵਿੱਚ ਭਾਗ ਲਿਆ ਸੀ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣੇ ਹਨ ਤੇ ਇਹ ਸਰਟੀਫਿਕੇਟ NCERT ਦੀ ਵੈਬਸਾਈਟ ਤੋਂ ਜਨਰੇਟ ਹੋ ਜਾਂਦੇ ਹਨ। ਇਸ ਵੈਬਸਾਈਟ ਦਾ ਐਡਰੈਸ ਇਸ ਪੱਤਰ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਲਿਖਿਆ ਹੋਇਆ ਹੈ। ਤੁਸੀਂ ਇਸ ਜਗ੍ਹਾ ਤੋਂ ਇਸ ਦਾ ਐਡਰੈਸ ਕਾਪੀ ਕਰਕੇ ਖੋਲ੍ਹ ਸਕਦੇ ਹੋ ਜਾਂ ਫਿਰ WhatsApp ਗਰੁੱਪਾਂ ਦੇ ਵਿੱਚ ਇਹ ਵਾਲਾ ਐਡਰੈਸ ਜਿਹੜਾ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਤੁਸੀਂ ਉੱਥੋਂ ਵੀ ਇਸ ਵੈਬਸਾਈਟ ਨੂੰ ਖੋਲ੍ਹ ਸਕਦੇ ਹੋ। ਜਦੋਂ ਤੁਸੀਂ ਇਸ ਵੈਬਸਾਈਟ ਨੂੰ ਖੋਲ੍ਹਦੇ ਹੋ ਤਾਂ ਇਹ ਇਹਦਾ ਹੋਮ ਪੇਜ ਸਾਡੇ ਸਾਹਮਣੇ ਆ ਜਾਂਦਾ ਹੈ। ਇਸ ਨੂੰ ਤੁਸੀਂ ਸਕਰੋਲ ਅਪ ਕਰਦੇ ਜਾਣਾ ਹੈ, ਯਾਨੀ ਕਿ ਉੱਪਰ ਵੱਲ ਨੂੰ ਕਰਦੇ ਜਾਣਾ, ਤਾਂ ਇਸ ਦੇ ਵਿੱਚ ਇੱਥੇ ਕਰਕੇ ਜਨਰੇਟ your certificate the link ਆ ਜਾਂਦਾ ਹੈ। ਹੁਣ ਇਹ ਜਿਹੜਾ ਨੀਲੇ ਰੰਗ ਦਾ ਲਿੰਕ ਬਣਿਆ ਹੋਇਆ ਹੈ, ਇਸ ਨੂੰ ਅਸੀਂ ਟੱਚ ਕਰਾਂਗੇ ਤਾਂ ਇਹ ਵਾਲਾ ਫਾਰਮ ਜਿਹੜਾ ਸਾਡੇ ਸਾਹਮਣੇ ਆ ਜਾਂਦਾ ਹੈ। ਇਹਦੇ ਵਿੱਚ ਅਸੀਂ ਵੇਰਵੇ ਭਰਨੇ ਸਿਰਫ ਵਿਦਿਆਰਥੀ ਦਾ ਨਾਂ। ਇੱਥੇ ਤੁਹਾਡੀ ਸਹਾਇਤਾ ਵਾਸਤੇ ਜਿਵੇਂ ਮੈਂ ਇੱਕ ਵਿਦਿਆਰਥੀ ਦਾ ਨਾਂ ਲਿਖ ਦਿੱਤਾ ਸੁਖਮਣੀ। ਉਸ ਤੋਂ ਬਾਅਦ ਸਕੂਲ ਦਾ ਨਾਮ ਭਰਨਾ ਹੈ, Government Senior Secondary School for Girls। ਮੈਂ ਮੁਕਤਸਰ ਤੋਂ ਹਾਂ, ਇਸ ਕਰਕੇ ਮੈਂ ਇਹਦਾ ਨਾਮ ਭਰ ਦਿੱਤਾ ਸ਼੍ਰੀ ਮੁਕਤਸਰ ਸਾਹਿਬ। ਤਾਂ ਉਸ ਤੋਂ ਅੱਗੇ ਸਟੇਟ ਪੰਜਾਬ। ਸਟਾਰਟਿੰਗ ਡੇਟ ਤੁਸੀਂ ਕੈਂਪ ਜਿੰਨੀ ਤਰੀਕ ਨੂੰ ਵੀ ਸ਼ੁਰੂ ਕੀਤਾ ਸੀ, ਆਮ ਤੌਰ ਤੇ 25 ਨੂੰ ਸ਼ੁਰੂ ਕਰਨ ਲਈ ਕਿਹਾ ਗਿਆ ਸੀ, ਤਾਂ 25 ਆਪਾਂ ਸਟਾਰਟਿੰਗ ਡੇਟ ਲਿਖ ਦਿੰਦੇ ਹਾਂ ਤੇ ਲਾਸਟ ਡੇਟ ਜਿਹੜੀ ਹੈ ਬਹੁ ਗਿਣਤੀ ਸਕੂਲਾਂ ਦੀ 2 ਤਰੀਕ ਨੂੰ ਖਤਮ ਹੋਇਆ ਸੀਗਾ, ਤਾਂ ਉੱਥੇ ਅਸੀਂ 2 ਲਾਸਟ ਡੇਟ ਲਿਖ ਦਿੱਤਾ। ਇਹਦੇ ਵਿੱਚ ਮਹੀਨਾ ਨਹੀਂ ਲਿਖਿਆ, ਇਕੱਲੇ ਨੰਬਰ ਹੀ ਲਿਖੇ ਆ, 25 ਤੇ 2। ਉਸ ਤੋਂ ਬਾਅਦ ਸਰਟੀਫਿਕੇਟ 1। ਸੋ ਜਿੱਦਾਂ ਹੀ ਮੈਂ ਕਲਿੱਕ ਕੀਤਾ ਤਾਂ ਇਹ ਜਿਹੜਾ ਸਰਟੀਫਿਕੇਟ ਜਿਹੜਾ ਇੱਥੇ ਖੁੱਲ੍ਹ ਕੇ ਸਾਡੇ ਸਾਹਮਣੇ ਆ ਗਿਆ। ਸੋ ਬੱਚੇ ਦਾ ਨਾਂ ਲਿਖਿਆ ਹੋਇਆ, ਸਕੂਲ ਦਾ ਨਾਂ ਲਿਖਿਆ ਹੋਇਆ, ਸਟੇਟ ਪੰਜਾਬ ਲਿਖਿਆ ਹੋਇਆ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਜਦੋਂ ਅਸੀਂ ਇਸ ਤੋਂ ਅਗਲੇ ਬੱਚੇ ਦਾ ਸਰਟੀਫਿਕੇਟ ਜਨਰੇਟ ਕਰਨਾ ਹੈ ਤਾਂ ਆਪਾਂ ਇਸ ਫਾਈਲ ਨੂੰ ਬੰਦ ਕਰ ਦਿਆਂਗੇ, ਵਾਪਸ ਉਹੀ ਫਾਈਲ ਜਿਹੜੀ ਦੁਬਾਰਾ ਫੇਰ ਖੁੱਲ੍ਹ ਜਾਂਦੀ ਹੈ। ਇੱਥੇ ਆਪਾਂ ਅਗਲੇ ਬੱਚੇ ਦਾ ਨਾਂ ਜਿਹੜਾ ਇੱਥੇ ਅਸੀਂ ਲਿਖ ਦਿੰਦੇ ਹਾਂ ਇੱਦਾਂ ਕਰਕੇ, ਜੈਸਮਿਨ। ਸਕੂਲ ਦਾ ਨਾਂ ਤੇ ਬਾਕੀ ਵੇਰਵੇ ਉਸੇ ਤਰੀਕੇ ਨਾਲ ਪਹਿਲਾਂ ਵਾਂਗੂ ਲਿਖੇ ਹੋਏ ਆ, ਬਸ ਸਿਰਫ ਬੱਚੇ ਦਾ ਨਾਂ ਹੀ ਚੇਂਜ ਕੀਤਾ ਤੇ ਸਰਟੀਫਿਕੇਟ 1 ਤੇ ਟੱਚ ਕਰ ਦਿੱਤਾ ਤੇ ਦੁਬਾਰਾ ਫਿਰ ਸਾਡੇ ਕੋਲ ਉਹ ਫਾਈਲ ਜਿਹੜੀ ਅਗਲੇ ਬੱਚੇ ਦਾ ਸਰਟੀਫਿਕੇਟ ਵੀ ਡਾਊਨਲੋਡ ਹੋ ਗਿਆ। ਇਸੇ ਤਰੀਕੇ ਨਾਲ ਜਿੰਨੇ ਵੀ ਵਿਦਿਆਰਥੀ ਤੁਹਾਡੇ ਸਕੂਲ ਦੇ ਜਿਨ੍ਹਾਂ ਨੇ ਇਸ ਕੈਂਪ ਵਿੱਚ ਭਾਗ ਲਿਆ ਸੀ, ਤੁਸੀਂ ਉਹਨਾਂ ਦੇ ਸਰਟੀਫਿਕੇਟ ਜਨਰੇਟ ਕਰ ਸਕਦੇ ਹੋ। ਧੰਨਵਾਦ ਜੀ।